ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਤੇ ਆਪਾਂ ਆ ਗਏ ਸੀ ਖੇਤ। ਖੇਤ ਅੱਜ ਆਪਾਂ ਖੇਤ ਦੇ ਛੋਟੇ ਮੋਟੇ ਕੰਮ ਕਰਾਂਗੇ। ਆਪਾਂ ਗੱਡੀ ਲਿਆਏ ਸੀ ਤੇ ਟਰੈਕਟਰ ਪਿੱਛੇ ਆ ਰਿਹਾ। ਤੇ ਸੋ ਫਿਲਹਾਲ ਆਪਾਂ ਗੇਟ ਖੋਲ੍ਹਦੇ ਹਾਂ। ਗੇਟ ਦੀ ਚਾਬੀ ਮੈਨੂੰ ਮਿਲ ਨਹੀਂ ਰਹੀ, ਪਤਾ ਨਹੀਂ ਕਿੱਥੇ ਰੱਖੀ ਵੀ ਹੈ। ਉਹ ਭਾਲ ਕੇ ਚਾਬੀ ਫੇਰ ਗੇਟ ਖੋਲ੍ਹਦੇ ਹਾਂ। ਸੋ ਮੈਨੂੰ ਫੋਨ ਕਰਕੇ ਪੁੱਛਣਾ ਪਊਗਾ। ਤਕਰੀਬਨ ਤਿੰਨ ਵੱਜ ਗਏ ਤੇ ਆਪਾਂ ਬਾਗ 'ਚ ਇੱਕ ਸਾਈਡ ਰੋਟਾਵੇਟਰ ਫੇਰਤਾ ਤੇ ਆਹ ਰੋਟਾਵੇਟਰ ਹੈ ਜਿਹੜਾ, ਇਹ ਸੱਤ ਫੁੱਟਾ ਹੈ ਤੇ ਇੱਕ ਸਾਈਡ ਵਾਲਾ ਹੁੰਦਾ। ਬਾਗ ਵਾਸਤੇ ਇਹ ਇੱਕ ਸਾਈਡ ਹੁੰਦਾ ਰੋਟਾਵੇਟਰ, ਕਿਉਂਕਿ ਇੱਕ ਸਾਈਡ ਇਹ ਬੂਟਿਆਂ ਦੇ ਥੱਲੋਂ ਦੀ ਲੰਘ ਜਾਂਦਾ। ਤੇ ਆਹ ਦੇਖੋ, ਇਹ ਇੱਧਰ ਨੂੰ ਜ਼ਿਆਦਾ ਹੁੰਦਾ, ਮੰਨ ਲਾ ਡੇਢ ਕੁ ਡੇਢ ਕੁ ਫੁੱਟ ਇੱਧਰ ਹੁੰਦਾ, ਬਾਗ ਦੇ ਬੂਟਿਆਂ ਦੇ ਥੱਲੋਂ ਦੀ ਲੰਘ ਜਾਂਦਾ। ਜਿਹੜਾ ਹਾਂ ਟਰੈਕਟਰ ਹੈ, ਉਹ ਬੂਟਿਆਂ ਦੇ ਨਾਲ ਨਹੀਂ ਜਾਂਦਾ, ਥੋੜ੍ਹਾ ਦੂਰ ਰਹਿ ਜਾਂਦਾ। ਅਤੇ ਬਹੁਤ ਵਧੀਆ ਚੀਜ਼ ਹੈ ਇੱਕ ਸਾਈਡ ਵਾਲਾ। ਬਾਗਾਂ 'ਚ ਜ਼ਿਆਦਾ ਇੱਕ ਸਾਈਡ ਵਾਲਾ ਰੋਟਾਵੇਟਰ ਹੀ ਚੱਲਦਾ, ਅਤੇ ਦੂਜੀਆਂ ਪੈਲੀਆਂ 'ਚ ਤਾਂ ਲੋਕ ਸੈਂਟਰ ਵਾਲਾ ਲੈਂਦੇ ਆ, ਪਰ ਇੱਥੇ ਸਾਡੇ ਰੋਟਾਵੇਟਰ ਹੈ ਜਿਹੜਾ, ਉਹ ਇੱਕ ਸਾਈਡ ਵਾਲਾ ਹੀ ਚੱਲਦਾ, ਕਿਉਂਕਿ ਇਹ ਬਾਗਾਂ ਖਾਤਰ ਸਪੈਸ਼ਲ ਬਣਿਆ ਵਾ ਹੁੰਦਾ ਰੋਟਾਵੇਟਰ। ਇਹ ਆਹ ਦੇਖੋ, ਇਹ ਇੱਧਰ ਟਾਇਰ ਦੇ ਬਰਾਬਰ ਹੈ ਤੇ ਇੱਧਰਲੀ ਸਾਈਡ ਕਿੰਨਾ ਟਾਇਰ ਤੋਂ ਬਾਹਰ ਹੈ। ਇਹ ਇੱਕ ਸਾਈਡ ਅੰਦਰ ਰੱਖ ਕੇ ਤੇ ਇਹਨੂੰ ਗੇੜੇ ਲੋਟ ਲਾਈਨਾਂ 'ਚ ਫੇਰ ਦਿੰਦੇ ਹਾਂ, ਤੇ ਇਹਦੇ ਨਾਲ ਘਾਹ ਘੂਹ ਸਾਰਾ ਖਤਮ ਹੋ ਜਾਂਦਾ ਤੇ ਬਾਗ 'ਚ ਵਧੀਆ ਸਫਾਈ ਆ ਜਾਂਦੀ ਹੈ। ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ ਆਪਾਂ, ਆਹ ਦੇਖੋ, ਇਹ ਜਿਹੜੀ ਸਾਈਡ ਬਾਹਰ ਹੁੰਦੀ ਹੈ, ਆਹ ਦੇਖੋ, ਆਹ ਬੂਟਿਆਂ ਦੇ ਸਾਈਡ ਹੈ ਜਿਹੜੀ ਐਂ ਦੀ ਲੰਘ ਜਾਂਦੀ ਹੈ ਨਾਲ ਦੀ, ਤੇ ਇਹ ਫਿਰ ਘਾਹ ਥੱਲੋਂ ਵੀ ਬੂਟਿਆਂ ਦੇ ਖਤਮ ਕਰਦੀ ਜਾਂਦੀ ਹੈ। ਤੇ ਵਧੀਆ ਚੀਜ਼ ਹੈ। ਆਹ ਆਪਾਂ ਕਵਰ ਬਣਵਾਇਆ ਸੀ ਟਰੈਕਟਰ ਖਾਤਰ ਵੀ ਇਹਦੇ ਤੇ ਛੋਹ ਤੇ ਝਰੀਟਾਂ ਨਾ ਵੱਜਣ। ਇਹ ਆਪਾਂ ਮਗਰਾੜ ਐਤਕੀ ਲਵਾਇਆ, ਗੋਲ ਲਵਾ ਲਏ। ਪਿਛਲੀ ਵਾਰੀ ਤਾਂ ਪਹਿਲਾਂ ਨਾਲ ਦੇ ਲੱਗੇ ਹੁੰਦੇ ਆ ਜਿਹੜੇ ਕੰਪਨੀ ਦੇ, ਉਹ ਹੀ ਸੀਗੇ, ਪਰ ਹੁਣ ਇਹਦੇ 'ਤੇ ਗੋਲ ਲਵਾ ਲਏ ਮਗਰਾੜ, ਕਿਉਂਕਿ ਗੋਲ ਦੇ ਨਾਲ ਬੂਟਿਆਂ ਕਿੰਨੂ ਨਹੀਂ ਟੁੱਟਦੇ ਗੇ, ਟਾਹਣੀਆਂ 'ਤੇ ਚੜ੍ਹ ਕੇ ਪਿੱਛੇ ਨੂੰ ਆਪੇ ਲਹਿ ਜਾਂਦੀਆਂ। ਸੋ ਬਾਗਾਂ ਵਾਸਤੇ ਟਰੈਕਟਰ ਨੂੰ ਇੱਦਾਂ ਕਰਾਉਣਾ ਪੈਂਦਾ, ਕਿਉਂਕਿ ਬਾਗ ਵੱਡਾ ਹੋ ਜਾਏ ਜਦੋਂ, ਫਿਰ ਸਿੰਪਲ ਟਰੈਕਟਰ ਬਾਗ ਵਿੱਚ ਦੀ ਨਹੀਂ ਲੰਘਦਾ। ਤੇ।